ਮੇਰੀ ਤੇ ਸਾਲ ਕੇ ਮੱਝ ਗਵਾਚੀ, ਤੇਰੀ ਗਵਾਚੀ ਮਾਂ ਨੀ, ਚੱਲ ਲੱਭਣ ਚੱਲੀਏ ਕਰ ਛਤਰੀ ਦੀ ਛਾਂ ਨੀ, ਚੱਲ ਲੱਭਣ ਚੱਲੀਏ ਕਰ ਛਤਰੀ ਦੀ ਛਾਂ ਨੀ, ਚੱਲ ਲੱਭਣ ਚੱਲੀਏ ਛਤਰੀ ਦੀ ਛਾਂ।
ਦਾੜੀ ਨਾਲੋਂ ਮੁੱਛਾਂ ਵਧ ਗਈਆਂ ਜੋ ਛੱਪੜੀ ਵਿੱਚ ਟੀਲਾਂ ਵੇ, ਤੇਰੀ ਮਾਂ ਨੇ ਬੁੜੀ ਪਟਾਈ, ਮੇਰੇ ਬੁੜੇ ਨੇ ਕੀਲਾ, ਬੋਲੀ ਮੋੜਨ ਦਾ ਕਰ ਗਿਆ ਹੀਲਾ, ਬੋਲੀ ਮੋੜਨ ਦਾ।
ਨੀ ਚਾਰ ਯਾਰ ਦਾ ਤੇਰੇ ਰੌਣੇ ਚਾਰੇ ਹੀ ਸ਼ੱਕਰ ਪਾਰੇ ਨੀ, ਹੱਥ ਤੇ ਯਾਰ ਨੇ ਮਾਰੀ ਸੈਣ ਤੇ, ਨੀ ਬਤੇ ਯਾਰ ਨੇ ਮਾਰੀ ਸੈਣ ਦੀ, ਆ ਜਾ ਵਾਰਲੇ ਵਾੜੇ ਨੀ। ਹਰਮਨ ਯਾਰ ਨੇ, ਹਰਮਨ ਯਾਰ ਦਾ ਰੰਗ ਗੁਲਾਬੀ ਨੀ, ਹਰਮਨ ਯਾਰ ਦਾ ਰੰਗ ਗੁਲਾਬੀ, ਹਲ ਗਿਆ ਤੇਰੇ ਨਾਲੇ ਨੀ। ਹਰਪ੍ਰੀਤ ਯਾਰ ਦਾ ਖੱਟਾ ਜ਼ਿਆਦਾ, ਹਰਪ੍ਰੀਤ ਯਾਰ ਦਾ ਖੱਟਿਆ ਜ਼ਿਆਦਾ, ਵਿਸ ਗਿਆ ਵੇੜਦੇ ਸਾਰੇ ਲੁੱਟ ਕੇ ਮਿੱਤਰਾਂ ਨੂੰ, ਨੰਗ ਦੱਸਦੀ ਮੁੰਡਿਆਰੇ, ਲੁੱਟ ਕੇ ਮਿੱਤਰਾਂ ਨੂੰ, ਨੰਗ ਦੱਸਦੀ ਮੁਟਿਆਰੇ, ਲੁੱਟ ਕੇ ਮਿੱਤਰਾਂ ਨੂੰ। ਬੋਲੀ ਮੋੜ ਮੋੜ ਤੂੰ ਕਰਦੀ ਸਾੜ ਕੇ ਸੌ ਦੀ ਇੱਕ ਸੁਣਾਵਾਂ ਨੀ, ਪਿੰਡ ਦੇ ਜਿੰਨੇ ਮੋਢੀ ਬੰਦੇ ਨੀ, ਪਿੰਡ ਦੇ ਜਿੰਨੇ ਮੋਢੀ ਬੰਦੇ ਮੈਥੋਂ ਲੈਣ ਸਲਾਵਾਂ ਨੀ। ਮਾਪੇ ਸਹੁਰੇ ਸਾਲ ਗਏ ਮੈਨੂੰ ਨੀ, ਮਾਪੇ ਸਹੁਰੇ ਸਾਲ ਗਏ ਮੈਨੂੰ, ਹੱਤੇ ਕਾਦੇ ਜਾਵਣ, ਤੇਰੇ ਵਰਗੀ ਦਾ ਰੋਜ਼ ਮਰੂੰਡਾ ਖਾਵਣ, ਤੇਰੇ ਵਰਗੀ ਦਾ ਰੋਜ਼ ਮਰੂੰਡਾ ਖਾਵਣ, ਤੇਰੇ ਵਰਗੀ ਦਾ। ਕੋਟ ਦੇ ਮੁੰਡੇ ਸੁਣੀ ਤੇ ਜਿਉਂ ਲੜੀਆਂ ਦੀਆਂ ਲੜੀਆਂ ਬਈ, ਮਾੜੀ ਧੀੜੀ ਨਾਲ ਵਿਆਹ ਨਹੀਂ ਕਰਾਉਂਦੇ, ਮਾੜੀ ਧੀੜੀ ਨਾਲ ਵਿਆਹ ਨਹੀਂ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ, ਤੇਰੇ ਵੀ ਨਖਰੋ ਡਿੱਕਣ ਵਾਲਾ ਦੇ, ਡਿੱਕਣ ਵਾਲਾ ਦੇ। ਜੀ ਤੂੰ ਉਧਰ ਪਾਈ ਜਰੀ ਇੱਧਰ। ਮੇਰੇ ਨਾਲ ਚੱਲ ਸਾਲੀਏ, ਤੈਨੂੰ ਸੋਨੇ ਚ ਮੁੜਾ ਦੂੰ ਸਾਲੀ, ਮੇਰੇ ਨਾਲ ਚੱਲ ਸਾਲੀਏ।
ਇੱਥੇ ਆ ਜਾ। ਲੈ
ਕੋਟ ਦੀਆਂ ਕੁੜੀਆਂ ਚਤਰ ਸੁਣੀ ਦੀਆਂ, ਫਕਰ ਸਰ ਦੀਆਂ ਕੁੜੀਆਂ ਸੁੰਨੀਆਂ ਨੀ, ਜਿਵੇਂ ਵਾੜੇ ਵਿੱਚ ਪੇੜਾ ਸੁੰਨੀਆਂ ਨੀ, ਜਿਵੇਂ ਵਾੜੇ ਵਿੱਚ ਪੇੜਾ ਸੁੰਨੀਆਂ। ਆ ਭੈਣੇ ਆਪਾਂ ਗੱਲਾਂ ਕਰਕੇ, ਆ ਭੈਣੇ ਆਪਾਂ ਗੱਲਾਂ ਕਰਕੇ, ਵੇਲ ਜਗਾਲਾ ਮੰਜੀ ਕਾਲਜਾ ਠਰ ਗਿਆ ਨੀ, ਜਦੋਂ ਕੋਲ ਦੀ ਲੰਘੀ ਕਾਲਜਾ ਠਰ ਗਿਆ ਨੀ।
ਤੈਨੂੰ ਲਈ ਕੰਤੂ ਆ ਜਾ ਮਨਵੀਰ।